ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਜੀ। ਲਓ ਜੀ, ਟਾਈਮ ਸਵੇਰ ਦਾ ਤੇ ਵੇਖੋ ਧੁੱਪ ਦੇ ਕਮਾਲ, ਤਾਂ ਹੀ ਬਾਰੀ ਨਹੀਂ ਖੋਲ੍ਹੀ ਦੀ, ਸੇਕ ਬੜਾ ਵੱਜਦਾ। ਹੋਰ ਤੁਸੀਂ ਆਪਣੇ ਆਪਣੇ ਪਰਿਵਾਰਾਂ 'ਚ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਜੀ। ਤੇ ਚਾਹ ਬਣਾ ਕੇ ਆਪਾਂ ਪੀ ਲਈ ਆ। ਤੇ ਰਾਤ ਤੇ ਸਬਜ਼ੀ ਰਾਤ ਮੁੱਕ ਗਈ ਗੋਭੀ ਦੀ। ਹੁਣ ਮੈਂ ਕਿਹਾ ਨਾਲੇ ਆਪਾਂ ਬਣਾਈਏ ਦਾਲ, ਨਾਲੇ ਕਿੰਨੇ ਦਿਨ ਹੋ ਗਏ ਦਾਲ ਬਣਾਈ ਨਹੀਂ ਆ। ਜੋਧਾ ਇਹ ਦਾਲ ਬਣਾਉਣ ਨਹੀਂ ਦਿੰਦਾ, ਮੈਂ ਕਿਹਾ ਹੁਣ ਆਪਾਂ ਦਾਲ ਬਣਾਉਂਦੇ ਆਂ। ਉਹ ਆਂਹਦਾ ਹੁੰਦਾ ਸੀ ਦਾਲਾਂ ਖਾ ਖਾ, ਆਲੂ ਖਾ ਖਾ ਕੇ ਕੜੰਗੀ ਤੇ ਜੋ ਵੀ ਆ, ਆਲੂ ਨਿਊਟਰੀ ਹੋਰ, ਮੰਮੀ ਆ ਮਨ ਅੱਕਿਆ ਪਿਆ ਤੇ ਅਸੀਂ ਨਹੀਂ ਖਾਣੇ। ਮੈਂ ਪਾਣੀ ਧਰ ਗਈ ਹਾਂ, ਅੱਗੇ ਜਦੋਂ ਚਾਹ ਗਈ ਨਾ ਲੈ ਕੇ ਬਣਾ ਕੇ ਅੰਦਰ, ਪਾਣੀ ਮੈਂ ਧਰ ਗਈ ਤੇ ਗੈਸ ਮੱਠਾ ਕਰਕੇ ਮੈਂ ਕਿਹਾ ਹੁਣ ਓਨਾ ਚਿਰ ਆਪਣੇ ਚਾਹ ਪੀਂਦਿਆਂ ਨੂੰ ਪਾਣੀ ਗਰਮ ਹੋ ਜੇ ਤੇ ਮੈਂ ਆਵੇ ਦਾਲ ਭੇਂ ਗਈ ਹਾਂ ਕੌਲੀ ਇੱਕ, ਹੁਣ ਦਾ ਸ਼ਾਮਾਂ ਦਾ ਸਰ ਜੂਗਾ। ਸਵੇਰੇ ਫੇਰ ਮੱਸਿਆ ਵੇਖੀ ਜਾਊ, ਸਵੇਰੇ ਮਿੱਸੇ ਪ੍ਰਸ਼ਾਦੇ ਲਾਹ ਲਾਂਗੇ, ਗੰਢੇ ਵੇਸਣ ਪਾ ਕੇ ਦਹੀਂ ਦੇ ਨਾਲ। ਮੱਸਿਆ ਤੇ ਸ਼ਾਮਾਂ ਨੂੰ ਹੀ ਜਾਣਾ ਦਰਬਾਰ ਸਾਹਿਬ, ਕਿਉਂਕਿ ਸਵੇਰੇ ਸਵੇਰੇ ਸੰਗਤ ਬਹੁਤ ਹੁੰਦੀ, ਦੂਰ ਦੁਰਾਡਿਓਂ ਜਿਹੜੀ ਆਉਂਦੀ ਆ। ਤੇ ਫਿਰ ਅਸੀਂ ਤੇ ਆਖ ਦਿੰਦੇ, ਅਸੀਂ ਤੇ ਲਾਗੇ ਆ, 5 ਮਿੰਟਾਂ 'ਚ ਚੱਲ ਜਾਣਾ ਦਰਬਾਰ ਸਾਹਿਬ। ਤੇ ਚਲੋ ਜੀ, ਆਪਾਂ ਵੀਡੀਓ ਕਰੀਏ ਸ਼ੁਰੂ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਹੜੇ ਪਹਿਲੇ ਜਿੱਦਾਂ ਰੋਜ਼ ਦੀ ਤਰ੍ਹਾਂ ਸੋਹਣੇ ਸੋਹਣੇ ਮੇਰੇ ਭੈਣ ਭਰਾ ਕਮੈਂਟ ਕਰਦੇ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਆਪਾਂ ਚਲੋ ਪਾਣੀ ਗਰਮ ਹੋ ਗਿਆ, ਦਾਲ ਪਾਈਏ ਤੇ ਵੀਡੀਓ ਨਾਲ ਬਣੇ ਰਹੋ। ਦਾਲ ਤੇ ਆਪਣੇ ਰੋਜ਼ ਦਾ ਹੀ ਕੰਮ, ਆਪਾਂ ਤੁਸੀਂ ਵੀ ਧਰਦੇ, ਅਸੀਂ ਵੀ ਧਰਦੇ, ਤੇ ਆਪਾਂ ਹੁਣ ਇੰਨੀ ਕੁ ਵੀਡੀਓ ਪਾਉਣੀ ਹੁੰਦੀ ਤੇ ਆਖੀਦਾ ਚਲੋ ਸ਼ੇਅਰ ਕਰ ਲਈਏ। ਚਲੋ ਜੀ, ਪਾਣੀ ਆਪਣਾ ਹੋ ਗਿਆ ਗਰਮ। ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਨਾ ਦੋ ਤਿੰਨਾਂ ਪਾਣੀਆਂ 'ਚ ਤੇ ਭੇਂ ਗਈ ਹਾਂ। ਤੇ ਹੁਣ ਇਹਦਾ ਪਾਣੀ ਇਹ ਜਿਹੜਾ ਨਿਚੋੜ ਦਈਏ, ਇੱਕ ਵਾਰੀ ਸਾਫ਼ ਪਾਣੀ 'ਚ ਕੱਢ ਲਈਏ ਫੇਰ। ਲਓ ਜੀ। ਕਿ ਜਾਂ ਆਪਾਂ ਸਾਫ਼ ਸਿੱਧੀ ਦਾਲ ਪਾਉਣੀ ਪਾਣੀ 'ਚ, ਤੇ ਕਿ ਜਾਂ ਆਪਾਂ ਭੇਂ ਕੇ, ਅੱਗੇ ਤੇ ਇਹ ਚੁੱਲ੍ਹੇ ਦੇ ਉੱਤੇ ਧਰੀ ਦੀ ਸੀ ਮਿੱਠੀ ਮਿੱਠੀ। ਇਹ ਤੇ ਹੁਣ ਮੁੱਲ ਦਾ ਸਿਲੰਡਰ ਵਾ, ਉਹ ਤੇ ਮੁਫਤ ਦੀ ਅੱਗ ਸੀ, ਬਾਲਣ ਲੱਕੜ ਵਾਧੂ ਸੀ, ਧਰ ਛੱਡੀ ਦੀ ਸੀ।
ਬਸ ਇਹਦੇ ਵਿੱਚ ਆਪਾਂ ਲੂਣ ਤੇ ਹਲਦੀ ਤੇ ਥੋੜ੍ਹਾ ਕੁ ਤੇਲ ਪਾਉਣਾ, ਹੋਰ ਨਹੀਂ ਕੁਛ ਵੀ ਪਾਉਣਾ, ਜ਼ਿਆਦਾ ਨਾ ਹੋ ਜਾਏ ਫਿਰ। ਆਹ ਬਾਕੀ ਮਸਾਲਾ ਪਾਉਣਾ ਵਾ, ਬਾਅਦ ਚ ਪਾਵਾਂਗੇ। ਅੱਜ ਆਪਾਂ ਨਾਲੇ ਬਣਾਵਾਂਗੇ ਦਿਨੇ ਗੋਭੀ ਵਾਲੇ ਪਕੌੜੇ। ਮੈਂ ਗੋਭੀ ਰੱਖੀ ਫੁੱਲ ਇੱਕ, ਦੋ ਤਾਂ ਕੱਲ੍ਹ ਬਣਾ ਲਏ ਸੀ, ਇੱਕ ਰੱਖ ਲਿਆ ਸੀ। ਇੱਕ ਤੁਹਾਡੇ ਨਾਲ ਮੈਂ ਗੱਲਾਂ ਕਰਦੀ ਕਰਦੀ ਓਨਾ ਚਿਰ ਨਾਲ ਮੈਂ ਗੰਢੇ ਛਿੱਲ ਲਾਂ। ਇਹਨਾਂ ਨੂੰ ਛਿੱਲ ਕੇ ਚੀਰ ਕੇ ਤੇ ਦੋ ਕੁ ਦੋ ਕਰਕੇ ਭੇਂ ਦਿੰਦੇ ਆ, ਕੜੱਤਣ ਖਤਮ ਹੋ ਜੂ। ਕੱਲ੍ਹ ਤੇ ਬੱਦਲ ਬੜਾ ਸੀ, ਮੀਂਹ ਆਸੇ ਪਾਸੇ ਤੇ ਪੈ ਗਿਆ, ਸਾਡੇ ਤੇ ਬਚਾ ਹੀ ਰਿਹਾ, ਦੋ ਕੁ ਕਣੀਆਂ ਆਈਆਂ। ਅੱਜ ਮੈਂ ਕਿਹਾ ਦਾਲ ਹੀ ਬਣਾਉਣੀ ਸਾਬਤ ਮਸਰਾਂ ਦੀ, ਕਿੰਨੇ ਦਿਨ ਹੋ ਗਏ ਆ। ਹੁਣ ਬਣਾਉਂਦੇ ਆ ਤੇ ਨਾਲ ਸ਼ਾਮਾਂ ਦਾ ਸਰ ਜੂਗਾ। ਨਾਲ ਬਣਾਵਾਂਗੇ ਚੌਲ ਕੌਲੀ ਕੁ ਫਿੱਕੇ। ਆ ਮੈਂ ਗੰਢਾ ਛਿੱਲ ਕੇ ਰੱਖ ਕੇ ਚੀਰੇ ਦੇ ਕੇ ਤੇ ਮੈਂ ਮਾਸਾ ਕੁ ਆਟਾ ਗੁੰਨ ਕੇ ਰੱਖ ਲਾਂ। 10-11 ਫੁਲਕੇ ਲਾਉਣੇ ਆ। ਜੀਆਂ ਨਾਲ ਰੌਣਕਾਂ ਤੇ ਜੀਆਂ ਨਾਲ ਬਰਕਤਾਂ। ਪਰ ਭਾਵੇਂ ਦੋ ਜਣੇ ਤੇ ਭਾਵੇਂ ਚਾਰ, ਧਰਨਾ ਕਰਨਾ ਤੇ ਪੈਂਦਾ ਹੀ ਆ। ਲਓ ਜੀ, ਗੰਢੇ ਛਿੱਲ ਕੇ ਮੈਂ ਭੇਂਤੇ ਆ। ਵਾਹ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਈ ਦਾਤਿਆ, ਭਲਾ ਹੀ ਕਰੋ। ਖਾਣ ਕਮਾਉਣ ਵਾਲੇ ਨਵੇਂ ਨਰੋਏ ਰਹਿਣ, ਸਰਬੱਤ ਦਾ ਹੀ ਭਲਾ ਕਰੋ। ਲਓ ਜੀ, ਆਪਾਂ ਗੁੰਨ ਲਿਆ ਆਟਾ। ਆਟਾ ਵੈਸੇ ਵੀ ਉਦਾਂ ਇੱਕ ਜਣੇ ਦਾ ਮੈਂ ਵੱਧ ਹੀ ਗੁੰਨਦੀ ਹੁੰਦੀ, ਕਿਸੇ ਵੇਲੇ ਕੋਈ ਪ੍ਰਸ਼ਾਦਾ ਛਕਦੇ ਤੋਂ ਆ ਹੀ ਜਾਂਦਾ। ਦਾਲ ਸਬਜ਼ੀ ਤੇ ਵਾਧੂ ਆ।
ਇਹ ਵੀਡੀਓ ਆਊਗਾ, ਪਾਵਾਂਗੇ ਤੇ ਆਪਾਂ ਸ਼ਾਮਾਂ ਨੂੰ ਹੀ, ਪਰ ਮੈਂ ਕਿਹਾ ਚੱਲ ਬਣਾ ਲੈਂਦੇ ਆ, ਕਿਉਂਕਿ ਫਿਰ ਸ਼ਾਮਾਂ ਨੂੰ ਦਾਲ ਸਬਜ਼ੀ ਨਹੀਂ ਬਣਾਉਣੀ ਤੇ ਫਿਰ ਫੁਲਕਿਆਂ ਦੀ ਕੱਲਿਆਂ ਦੀ ਕੀ ਬਣਾਉਣੀ। ਹੁਣ ਤੇ ਨਹੀਂ ਮੀਂਹ ਚਾਹੀਦਾ, ਹੁਣ ਤੇ ਝੋਨੇ ਜਿਹੜੇ ਆ ਕੁਛ ਮੰਡੀਆਂ 'ਚ ਆ, ਕੁਛ ਇੰਨੀ ਮਿਹਨਤ ਕੀਤੀ ਅੱਗੇ ਤੇ ਪਾਣੀ ਨੇ ਨੁਕਸਾਨ ਕੀਤਾ। ਮਹਾਰਾਜ ਸਰਬੱਤ ਦਾ ਹੀ ਭਲਾ ਕਰ, ਖਰਚੇ ਇੰਨੇ ਇੰਨੇ ਲਾ ਕੇ ਵਿਚਾਰੇ ਲੋਕ ਬੈਠੇ ਆ। ਅਸੀਂ ਤੇ ਆਪ ਇਦਾਂ ਹੀ ਜਦੋਂ ਆਖਣਾ ਹੁਣ ਨਹੀਂ ਮੀਂਹ ਚਾਹੀਦਾ। ਉਹ ਆਂਹਦੇ ਕਿਸੇ ਦਾ ਭਲਾ ਮੰਗਾਂਗੇ ਤੇ ਆਪਣਾ ਹੋਊਗਾ, ਜੇ ਆਪਾਂ ਕਿਸੇ ਦਾ ਮਾੜਾ ਸੋਚਾਂਗੇ ਤੇ ਆਪਣਾ ਨਹੀਂ ਹੋ ਸਕਦਾ। ਕੋਈ ਵੀ ਕੰਮ ਵਾ, ਕਿਸੇ ਤੋਂ ਸ਼ੁਰੂ ਕਰੋ। ਜੇ ਕਿਸੇ ਨੇ ਕੋਈ ਚੀਜ਼ ਲਈ ਤੇ ਤਾਂ ਨਾ ਸੜੋ। ਨਾਲੇ ਆਵੇ ਮਲਾਈ ਸੀ ਦੋ ਤਿੰਨਾਂ ਦਿਨਾਂ ਦੀ, ਉਹਨੂੰ ਦਹੀਂ ਲਾ ਕੇ ਤੇ ਮੈਂ ਕਿਹਾ ਰੱਖ ਦਈਏ ਤੇ ਇੱਥੇ ਧੁੱਪੇ ਰੱਖ ਦਾਂਗੇ ਤੇ ਕਾਲਾ ਮਿੰਜੇ ਨਾਲ ਰਿੜਕ ਲਾਂਗੇ। ਮਲਾਈ ਮਾੜੀ ਜਿਹੀ ਖੱਟੀ ਹੋ ਜੂ। ਅੱਜ ਤੱਤਾ ਕਰ ਲੈਣਾ ਘਿਓ, ਭਲਕੇ ਫਿਰ ਮੱਸਿਆ ਵਾ। ਭਲਕੇ ਦਹੀਂ ਨੂੰ ਜਾਗ ਨਹੀਂ ਲਾਉਣੀ। ਅੱਜ ਹੁਣ ਜਿਹੜਾ ਰਿੜਕ ਲੈਂਦੇ ਆ। ਇਹਨੂੰ ਆਟੇ ਦੀ ਮਾੜੀ ਜਿਹੀ ਪਿੰਨੀ ਕਰਕੇ ਰੱਖ ਦਿੰਦੇ ਆ। ਤੇ ਚਲੋ। ਮੈਂ ਵਾਹਵਾ ਠੰਡਾ ਪਾਣੀ ਪੀਣਾ ਛੱਡਿਆ ਸੀ, ਠੰਡਾ ਪਾਣੀ ਪੀਣ ਡੈ ਪਈ ਆਂ ਤੇ ਫਿਰ ਛਿੱਕਾਂ ਆਉਣ ਡੈ ਪਈਆਂ। ਮੈਂ ਤਾਂ ਸਿੱਧਾ ਪਾਣੀ ਫਿਲਟਰ ਦਾ ਹੀ ਪੀਂਦੀ ਹੁੰਦੀ। ਵਾਹਿਗੁਰੂ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ, ਜਿੱਥੋਂ ਜਿੱਥੋਂ ਤਾਈਂ ਵੀਡੀਓ ਜਾਂਦੀ ਹੈ। ਜਿਹੜਾ ਵੀ ਕੋਈ ਵੀ ਭੈਣ ਭਰਾ ਵੀਡੀਓ ਵੇਂਹਦਾ, ਆਪਾਂ ਕਿਹੜੀ ਕੋਈ ਵੀਡੀਓ ਮਾੜੀ ਪਾਉਂਦੇ।
ਪਰ ਜੇ ਚੈਨਲ ਦੂਜਾ ਹੁੰਦਾ ਨਾ ਕੋਈ, ਹੁਣ ਨੂੰ ਇਹ ਚੈਨਲ ਦੇ ਉੱਤੇ ਬਹੁਤ ਲੱਖਾਂ ਨਾਲ ਦੁਨੀਆ ਜੁੜ ਜਾਣੀ ਸੀ। ਸਿਰਫ ਇਹ ਚੈਨਲ ਨੂੰ ਇਸ ਕਰਕੇ ਨਹੀਂ ਸਪੋਰਟ ਕਰਦੇ ਕਿ ਚੈਨਲ ਜਿਹੜਾ ਆਮ ਸਧਾਰਨ ਵਾ। ਵੀ ਰੋਟੀ ਪਾਣੀ ਦਾ ਵਾ, ਰੋਟੀ ਪਾਣੀ ਦੀ ਕਿਹੜੀ ਗੱਲ। ਤੇ ਪਰ ਮੈਂ ਤੁਹਾਨੂੰ ਸੱਚ ਦੱਸਾਂ, ਲੜਾਈ ਅਸਲੀ ਰੋਟੀ ਪਾਣੀ ਦੀ ਹੈ। ਰੋਟੀ ਪਾਣੀ ਤੋਂ ਬਹੁਤ ਲੜਾਈਆਂ ਹੁੰਦੀਆਂ ਘਰਾਂ 'ਚ। ਰੋਟੀ ਪਾਣੀ ਬੀਬੀਆਂ ਬਣਾਉਂਦੀਆਂ ਹੀ ਨਹੀਂ। ਉਦੋਂ ਵਾਲੀਆਂ ਬੀਬੀਆਂ ਵਾ ਜਿਹੜੀਆਂ ਰੋਟੀ ਪਾਣੀ ਬਣਾਉਂਦੀਆਂ। ਹੁਣ ਗਾਂਹ ਵਾਲੀਆਂ ਕੁੜੀਆਂ ਨੇ ਵੀ ਕਿੱਥੋਂ ਰੋਟੀ ਪਾਣੀ ਬਣਾਉਣਾ। ਪਹਿਲਾਂ 2-3 ਵੱਜ ਗਏ ਹੁਣ, ਗੈਸ ਆਪਾਂ ਘੱਟ ਕਰ ਦਿੰਦੇ। ਮੱਠੀ ਮੱਠੀ ਅੱਗੇ ਹੁਣ ਪੈਂਦੀ ਜਾਵੇ, ਹੁਣ ਨਹੀਂ ਛੇਤੀ। ਆਟਾ ਗੁੰਨ ਲਿਆ, ਤੜਕਾ ਚੀਰਿਆ ਗਿਆ। ਜਾਂ ਆਪਣੇ ਹੱਥੀਂ ਲਿਆਉਣਾ ਖਾਣਾ ਤੇ ਕਿ ਜਾਂ ਬਜ਼ਾਰੋਂ ਲਿਆਉਣਾ, ਨਾਲੇ ਕਹੇ ਨਾ ਕਹੇ ਹੱਥ ਆਪ ਤੇ ਹੁਣ ਕੋਈ ਵੀ ਚੀਜ਼ ਕਿੰਨੀ ਵਾਰ ਧੋ ਧੋ ਕੇ ਆਪਾਂ ਬਣਾਉਂਦੇ ਹਾਂ। ਹੁਣ ਬੀਬੀਆਂ ਇੱਥੇ ਵੇਖੀ ਦੀਆਂ ਵਾ, ਨਿਆਣਿਆਂ ਨੂੰ ਘਲਾਉਂਦੀਆਂ, ਜਾਓ 50 ਦੇ ਕਰੇਲੇ ਲਿਆਓ, ਤੰਦੂਰੀ ਫੁਲਕੇ ਲਿਆਓ, 7 ਰੁਪਈਏ ਤੰਦੂਰੀ ਫੁਲਕਾ। ਪਰ ਆਪਾਂ ਤੇ ਜਿੰਨਾ ਕੁ ਮਹਾਰਾਜ ਵੱਲੋਂ ਘਰੇ ਬਣਾ ਕੇ ਖਾਈਦਾ। ਚਲੋ ਜੀ, ਇੱਧਰੋਂ ਮੈਂ ਹੋ ਗਈ ਵਿਹਲੀ, ਤਾਂ ਹੁਣ ਆ ਮੈਂ ਜਿਹੜਾ ਮਲਾਈ ਆ ਉਹ ਇੱਕੋ ਥਾਂ ਕਰਦਾ। ਆਹ ਜਿਹੜਾ ਦਹੀਂ ਜਮਾਇਆ ਸੀ ਉਹ ਤੋਂ ਲਾਹੀ ਸੀ, ਇਹਦੇ ਵਿੱਚ ਹੀ ਦਹੀਂ ਹੈਗਾ, ਹੁਣ ਆਪਾਂ ਜਾਲ ਨਹੀਂ ਲਾਉਣੀ। ਜਿਹੜਾ ਫਰਿੱਜ ਦੁੱਧ ਪਿਆ ਰਾਤ ਵਾਲਾ। ਓ ਵਾਹਿਗੁਰੂ। ਲਓ ਜੀ, ਮੈਂ ਮਲਾਈ ਸਾਰੀ ਆਵੇ ਇਕੱਠੀ ਕਰ ਦੇਣ ਲੱਗੀ। ਤੁਹਾਨੂੰ ਦੱਸਿਆ ਮਲਾਈ, ਦੁੱਧ ਵਧੀਆ ਵਾ, ਮੱਖਣੀ ਵਾਧੂ ਬਣਦੀ ਹੈ। ਲਓ ਜੀ, ਜਿੰਨੀ ਮਲਾਈ ਮੈਂ ਸਾਰੀ ਇਕੱਠੀ ਕਰਤੀ ਹੁਣ। ਉਹ ਦਿਨ ਭਾਂਡਾ ਨਹੀਂ ਕੋਈ ਵੱਡਾ ਖਾਲੀ ਹੈਗਾ ਤੇ ਉਹਦਾ ਕਰਕੇ ਉਹ ਫਿਰ ਉਹ ਕੌਲੀ 'ਚ ਪਾਈ, ਕੁਛ ਕੱਪ 'ਚ।
ਓ ਵਾਹਿਗੁਰੂ। ਇਹਨੂੰ ਏਦਾਂ ਕਰਕੇ ਰੱਖ ਦਿੰਦੇ ਧੁੱਪੇ। ਆ ਵੇਖੋ ਧੁੱਪ ਕਿੱਦਾਂ ਆਉਂਦੀ। ਇਹ ਧੁੱਪ ਬਹੁਤ ਸੇਕ ਮਾਰਦੀ ਆ। ਹੁਣ ਆਪਾਂ ਚੱਲ ਗਏ ਅੰਦਰ। ਆ ਵੇਖੋ ਧੁੱਪ ਕਿੱਦਾਂ। ਆ ਵੇਖੋ, ਜਿੱਥੋਂ ਤਾਈਂ ਰੋਟੀ ਪਾਣੀ ਬਣਾਉਣਾ ਨਾ ਆਵੇ, ਸਾਰਾ ਐਨ ਮੂੰਹ ਨੂੰ ਸੂਰਜ ਸਾਰਾ ਪੈਂਦਾ ਵੇ ਉੱਤੋਂ ਤਾਈਂ। ਤਾਂ ਕਰਕੇ ਸੇਕ ਬਹੁਤ ਜ਼ਿਆਦਾ। ਰਸੋਈ ਬੰਦ ਹੋਵੇ ਤੇ ਉਹ ਸਹੀ ਆ। ਇਹ ਤੇ ਐਵੇਂ ਨਹੀਂ, ਮਾਲਕ ਨੇ ਚਾਹਿਆ ਤੇ ਕਰੂ ਕਿਰਪਾ ਮਹਾਰਾਜ, ਫਿਰ ਆਪਣੀ ਪਸੰਦ ਦੀ ਰਸੋਈ ਬਣਾਵਾਂਗੇ, ਹਰ ਇੱਕ ਚੀਜ਼। ਟਾਈਮ ਲੱਗੂਗਾ, ਹੋਵਾਂਗੇ ਪੈਰਾਂ ਸਿਰ ਖੜੇ ਫੇਰ। ਇੱਕ ਵਾਰੀ ਬੰਦਾ ਡਿੱਗ ਪਏ, ਉੱਠਣਾ ਮੁਸ਼ਕਲ ਜੀ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ, ਛੇਤੀ ਛੇਤੀ ਉਠਾਓ, ਮੇਰੀ ਵੀਡੀਓ ਵੱਧ ਤੋਂ ਵੱਧ ਵਾਚ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ। ਸੇਕ ਬੜਾ, ਮੈਂ ਆਟਾ ਗੁੰਨ੍ਹ ਲਿਆ ਵੇ, ਗੰਢਾ ਚੀਰ ਲਿਆ, ਨਾਲੇ ਆਪਾਂ ਮੁੜ ਕੇ ਤੜਕਾ ਭੁੰਨ ਲੈਂਦੇ ਆਂ ਤੇ ਨਾਲੇ ਚਾਹ ਬਣਾ ਲਾਂਗੇ ਦੋਹਰੀ। ਤੇ ਚਲੋ, ਦਿਨ ਤੇ ਐਂ ਲੱਗਦਾ ਜਿੱਦਾਂ 12 ਵੱਜ ਗਏ, ਪਰ ਇੰਨਾ ਟਾਈਮ ਨਹੀਂ, ਸੂਰਜ ਸਾਹਮਣੇ ਆ ਨਾ, ਤਾਂ ਕਰਕੇ। ਆਪਣੀ ਦਾਲ ਬਣ ਜੇ, ਮੈਂ ਵੀ ਗੈਸ ਘੱਟ ਕਰਤਾ। ਮੈਂ ਆਪਾਂ ਨੂੰ ਕਿਹੜੀ ਛੇਤੀ ਹੈ ਜੇ, ਕਿਹੜੇ ਪ੍ਰਸ਼ਾਦੇ ਛਕਣ ਡਏ, ਫਿਰ ਵੀ 12 ਸਹਿਜੇ ਵੱਜ ਜਾਣੇ। ਦਾਲ ਤੇ ਤਾਂ ਬਣਾਈ ਵੀ ਬਣਾਉਣੀ ਆ, ਵੀ ਹੈ ਨਹੀਂ ਕੁਛ ਸਬਜ਼ੀ ਸੁਬਜ਼ੀ, ਤਾਂ ਕਰਕੇ। ਤੇ ਚਲੋ ਜੀ, ਆਪਾਂ ਵੀਡੀਓ the and ਕਰੀਏ, ਫਿਰ ਆਪਾਂ ਮਿਲਦੇ ਆਂ, ਆਉਂਦੇ ਫਿਰ ਦਾਲ ਬਣਦੀ ਤੇ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ ਮੇਰੇ ਭੈਣ ਭਰਾ। ਲਓ ਜੀ, ਇੱਧਰ ਆਪਾਂ ਧਰ ਲਈ ਚਾਹ, ਮਸਾਲਾ ਤੇ ਲੂਣ ਪਾਤਾ, ਪਾਣੀ ਵੇਖੋ ਰਿੱਝ ਰਿਹਾ ਬਹੁਤ ਫੁੱਲ। ਤਾਂ ਚਾਹ ਜਿਹੜਾ ਦੁੱਧ ਪਾਉਣਾ ਲੈਣ ਦਾ, ਤੇ ਨਾਲ ਨਾਲ ਆਪਾਂ ਦਾਲ ਬਣ ਗਈ ਆ, ਤੇ ਮੈਂ ਕਿਹਾ ਉਹਨੂੰ ਲਾਉਣੇ ਤੜਕਾ। ਆਪਾਂ ਪਾਈਏ ਪੱਤੀ, ਥੋੜ੍ਹੀ ਜਿਹੀ ਪੱਤੀ ਨਾਲ ਨਹੀਂ ਸਿਦਕ ਆਉਂਦਾ। ਚਾਹ ਵਧੀਆ ਜੀ ਸੰਘਣੀ ਜਿਹੀ ਹੋਵੇ ਤੇ ਫੇਰ ਵਾ, ਪੀਣੀ ਤੇ ਚਾਹ ਵਾ, ਤੇ ਕਿਹੜਾ ਦੁੱਧ ਕੌਫੀ ਪੀਣੀ। ਲਓ ਜੀ, ਬਸ ਇੰਨਾ। ਆਹ ਮੈਂ ਵੇਖ ਲਓ, ਖੰਡ ਦੇ ਵਿੱਚ ਆਵੇ ਲੌਂਗ ਸੁੱਟੇ, ਵੀ ਕੀੜੀਆਂ ਨਹੀਂ ਚੜ੍ਹਦੀਆਂ, ਜਿੱਦਾਂ ਮਰਜ਼ੀ ਪਈ ਰਵੇ ਖੰਡ। ਤੇ ਇੱਧਰ ਜਿਹੜੀ ਦਾਲ ਧਰੀ ਸੀ ਨਾ ਆਪਾਂ, ਵੇਖੋ ਚਾਨਣੀ ਕਰੀਏ ਕੁੱਕਰ ਮਾੜਾ ਜਿਹਾ। ਇਹ ਰੱਖਣੀ ਮਾੜੀ ਜਿਹੀ ਪਤਲੀ ਆ, ਚੌਲ ਬਣਾਉਣੇ ਨਾਲ। ਵੇਖੋ ਕਿੰਨੀ ਸੋਹਣੀ ਬਣੀ ਦਾਲ। ਮੈਂ ਉਦੋਂ ਦੀ ਧਰੀ ਮੱਠਾ ਗੈਸ ਕਰਕੇ। ਅੱਜ ਜਿੱਦਾਂ ਜੱਗ 'ਚ ਦਾਲ ਬਣਾਉਂਦੇ ਹੁੰਦੇ ਸੀ ਤੇ ਮਿਰਚਾਂ ਸੁੱਟਦੇ ਹੁੰਦੇ ਸੀ ਨਾ ਵਿੱਚ, ਆਵੇ ਮੈਂ ਮਿਰਚਾਂ ਵਿੱਚ ਸੁੱਟੀਆਂ। ਹੁਣ ਇਹਨੂੰ ਇਦਾਂ ਇੰਨੀ ਕੁ ਰਹਿਣ ਦੇਣਾ। ਹੁਣ ਇਹਨੂੰ ਨਾ ਪਾਣੀ ਪਾਉਣਾ ਇਹ 'ਚ ਤੇ ਨਾ ਆਪਾਂ ਇਹਨੂੰ ਸੰਘਣੀ ਤੇ ਨਾ ਪਤਲੀ, ਬਸ ਇਹ ਜਿੱਦਾਂ ਦੀ ਬਣ ਗਈ ਹੁਣ ਬਸ ਬਹੁਤ ਵਧੀਆ ਵਾ।
ਸ਼ਾਮਾਂ ਨੂੰ ਪ੍ਰਾਹੁਣਿਆਂ ਦੀ ਉਡੀਕ ਆ। ਜੇ ਉਹ ਆ ਗਏ ਮੱਸਿਆ ਸਵੇਰੇ, ਤੇ ਉਹ ਆਉਂਦੇ ਹੁੰਦੇ, ਅੱਸੂ ਦੀ ਮੱਸਿਆ ਉਹਨਾਂ ਦੀ ਆ, ਕਿਉਂਕਿ ਉਹ ਸਾਰਾ ਪਿੰਡ ਲੰਗਰ ਲਾਉਂਦਾ, ਉਹਨਾਂ ਨੇ ਆਉਣਾ ਵਾ। ਜੋਸ ਹੋਣਾਂ ਦੀ ਮਾਸੀ ਹੋਣਾਂ ਨੇ, ਬੱਚਿਆਂ ਨੇ। ਤੇ ਜੇ ਆ ਗਏ ਫਿਰ ਸ਼ਾਮਾਂ ਨੂੰ ਆਲੂ ਮਟਰਾਂ ਦੀ ਸਬਜ਼ੀ ਬਣਾਵਾਂਗੇ। ਜੇ ਨਾ ਆਏ ਤੇ ਫਿਰ ਦਾਲ ਤੇ ਹੈਗੀ ਆ। ਚਲੋ ਜੀ, ਲਓ ਜੀ, ਚਾਹ ਬਣ ਗਈ ਜੀ, ਤਾਂ ਆਪਾਂ ਪੀਏ ਸਾਰੇ ਜਣੇ ਰਲ ਮਿਲ ਕੇ, ਨਾਲੇ ਵੀਡੀਓ ਦਾ ਕਰੀਏ ਐਂਡ। ਵੀਡੀਓ ਕਿਉਂਕਿ ਲੰਮੀ ਨਾ ਹੋ ਜੇ ਫਿਰ, ਇੰਨਾ ਟਾਈਮ ਕਿਸੇ ਕੋਲ ਵੀ ਨਹੀਂ। ਇੰਨੀ ਕੁ ਜਿੰਨੀ ਕੁ ਬਣਦੀ, ਇੰਨੀ ਕੁ ਵੇਖੀ ਜਾਵੇ, ਵਾਧੂ ਆ। ਚਲੋ ਜੀ, ਜਿਉਂਦੇ ਵਸਦੇ ਰਹੋ। ਉੱਦਾਂ ਸ਼ਾਮਾਂ ਨੂੰ ਆਲੂ ਮਟਰਾਂ ਦੀ ਜੇ ਸਬਜ਼ੀ ਬਣਾਈ, ਫਿਰ ਵੀਡੀਓ ਪਾਵਾਂਗੇ। ਚਲੋ ਜੀ, ਜੇ ਨਾ ਆਏ ਪ੍ਰਾਹੁਣੇ ਤੇ ਫਿਰ ਨਾ ਬਣਾਵਾਂਗੇ। ਫਿਰ ਸਾਡੇ ਵਾਸਤੇ ਤੇ ਦਾਲ ਹੈਗੀ, ਤਿੰਨੇ ਜਣੇ ਆ। ਲਓ ਜੀ, ਚਾਹ ਬਣ ਚੱਲੀ ਆ ਤੇ ਪੀਨੇ ਆ।